ਆਪਾਂ ਵਿਖਾਉਣੀ ਆ ਸਾਰਿਆਂ ਨੂੰ ਵੀ ਨੰਨੋ ਸਾਡੀ ਬਹੁਤ ਪੜ੍ਹੀ ਲਿਖੀ ਆ, ਕਿਤੇ ਪੰਗਾ ਨਾ ਪਾਵਿਓ ਪੜ੍ਹਾਈ 'ਚ। ਇਹ ਨਾ ਊੜਾ ਲਿਖ ਕੇ ਵਿਖਾ ਮੈਨੂੰ ਇੱਕ, ਆ ਲੈ ਨੰਨੋ ਊੜਾ ਲਿਖ ਕੇ ਵਿਖਾ। ਹਾਂਜੀ ਮਿੱਤਰੋ, welcome to back my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੈ ਜੀ। ਤੇ ਮਿੱਤਰੋ, ਅੱਜ ਦਾ ਫੇਰ ਤੁਹਾਡੇ ਲਈ ਨਵਾਂ ਤੇ ਵਧੀਆ ਵਲੌਗ ਲੈ ਕੇ ਆਏ ਹਾਂ। ਅੱਜ ਮੈਂ ਘਰੇ ਸੀ, ਦਿਨ ਆ ਅੱਜ ਐਤਵਾਰ, ਤੇ ਆਪਾਂ ਅੱਜ ਕਿਤੇ ਜਾਣਾ ਸੀ, ਚਾਹੇ ਗੁਰਦੁਆਰਾ ਸਾਹਿਬ ਜਾਣਾ ਸੀ। ਮੈਂ ਸੋਚਿਆ ਸੀ ਕਿ ਕੋਈ ਨਾ ਕੋਈ ਅੱਜ ਵਲੌਗ ਕੱਢਦੇ ਹਾਂ ਵਧੀਆ ਜਿਹਾ, ਪਰ ਦਿਨ ਥੋੜ੍ਹੇ ਜਿਹੇ ਨਿੱਕੇ ਹੋਣ ਕਾਰਨ ਟਾਈਮ ਬੜਾ ਜਲਦੀ ਹੋ ਜਾਂਦਾ ਹੁਣ। ਤੇ ਅੱਜ ਫਿਰ ਘਰੇ ਸੀ ਮੈਂ, ਤੇ ਅੱਜ ਨਾ ਮੈਂ ਘਰੇ ਵਿਹਲਾ ਬੈਠਾ ਸੀ। ਵੈਸੇ ਮੈਨੂੰ ਨਾ ਸ਼ੌਂਕ ਆ ਗਾਉਣ ਵਜਾਉਣ ਦਾ ਤੇ ਲਿਖਣ ਦਾ ਬਹੁਤ ਸ਼ੌਂਕ ਆ ਮੈਨੂੰ। ਤੇ ਮੈਂ ਅੱਜ ਕਾਪੀ ਖੋਲ੍ਹੀ, ਮੈਂ ਕਿਹਾ ਚੱਲ ਅੱਜ ਗਾਣੇ ਗੁਣੇ ਲਿਖਦੇ ਆ ਕੋਈ ਇੱਕ ਦੋ, ਤੇ ਟਿਪਸ ਲਿਖ ਰਿਹਾ ਸੀ। ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰਦੇ ਆ, ਤੇ ਬਾਕੀ ਚਲੋ ਤੁਹਾਨੂੰ ਵੀ ਸੁਣਾਉਂਦੇ ਇੱਕ ਦੋ ਲਾਈਨਾਂ ਜਿਹੜੀਆਂ ਆਪਾਂ ਲਿਖੀਆਂ ਵਾ। ਤੇ ਮੈਂ ਕਿਹਾ ਕੋਠੇ ਤੇ ਵਿਹਲੇ ਬੈਠੇ ਅੱਜ ਇਹੋ ਤੁਹਾਡੇ ਨਾਲ ਗੱਪਾਂ ਛੱਪਾਂ ਮਾਰਦੇ ਆ। ਤੇ ਆਹ ਵੇਖੋ ਮਿੱਤਰੋ, ਆਹ ਗਾਣੇ ਕਾਪੀ ਪੈਨ ਨਾਲ ਹੀ ਰੱਖਦਾ ਹੁੰਦਾ ਮੈਂ। ਜਦੋਂ ਕਿਤੇ ਗਾਣੇ ਗੁਣੇ ਲਿਖਣੇ ਹੁੰਦੇ ਆ ਨਾ, ਕਾਪੀ ਪੈਨ ਕੋਲ ਹੀ ਹੁੰਦਾ ਮੇਰੇ। ਬਸ ਇਹ ਆ ਵੀ ਲਿਖਣ ਦਾ ਸ਼ੌਂਕ ਹੈ ਜੀ, ਦਿਮਾਗ ਦਾ ਜਿਹੜਾ ਕੀੜਾ ਹੈ ਨਾ ਉਹ ਕਿਸੇ ਪਾਸੇ ਵੀ ਹੋ ਸਕਦਾ। ਸ਼ੁਰੂ ਤੋਂ ਮੈਂ ਗਾਉਂਦਾ ਵਜਾਉਂਦਾ ਹਾਂ, ਸਕੂਲ ਦੇ ਵਿੱਚ ਵੀ ਜਦੋਂ ਕੰਪੀਟੀਸ਼ਨ ਹੁੰਦੇ ਹੁੰਦੇ ਸੀ ਨਾ, ਤੇ ਉਦੋਂ ਮੈਂ ਮਤਲਬ ਫੰਕਸ਼ਨਾਂ ਦੇ ਵਿੱਚ ਭਾਗ ਲੈਣੇ, ਤੇ ਹੋਰ ਨੈਸ਼ਨਲ ਲੈਵਲ 'ਤੇ ਵੀ ਮੈਂ ਚਲੋ ਗਾ ਚੁੱਕਾ ਵਾਂ, ਤੇ ਡਿਸਟ੍ਰਿਕਟ ਲੈਵਲ 'ਤੇ ਵੀ ਮੈਂ ਗਾ ਚੁੱਕਾ। ਤੇ ਬਾਕੀ ਇਹ ਆ ਵੀ ਹੁਣ ਘਰਦਿਆਂ ਨੇ ਹੋਰ ਕੰਮ 'ਤੇ ਲਾ ਤਾ ਤੇ ਮੇਰਾ ਚਲੋ ਹੋਰ ਕੰਮ ਹੋ ਗਿਆ। ਮੈਂ ਹੁਣ ਫਿਰ ਲਿਖਣ ਦਾ ਤੇ ਗਾਉਣ ਦਾ ਜਿਹੜਾ ਸ਼ੌਂਕ ਆ ਉਹ ਅੰਦਰ ਹਜੇ ਵੀ ਮੇਰੇ ਹੁੰਦਾ ਵਾ। ਚਲੋ ਮਹਾਰਾਜ ਨੇ ਸੁੱਖ ਰੱਖਿਆ ਤੇ ਚਲੋ ਇੱਕ ਅੱਧਾ ਗਾਣਾ ਜ਼ਰੂਰ ਕਰਾਂਗੇ ਆਪਾਂ ਕਿਤੇ ਨਾ ਕਿਤੇ। ਤੇ ਇੱਕ ਮੈਂ ਗਾਣਾ ਡੰਮੀ ਕਰਾਇਆ ਸੀ, ਉਹ ਗਾਣਾ ਜਿਹੜਾ ਨਾ ਉਹ ਮਤਲਬ ਅਜੇ ਇਕੱਲਾ ਡੰਮੀ ਆ, ਰਿਕਾਰਡਿੰਗ ਰਿਕੂਡਿੰਗ ਹੋਈ ਉਹਦੀ, ਸਾਰਾ ਕੁਛ ਹੋਇਆ ਵਾ ਉਹਦੀ। ਮੈਂ ਸੋਚ ਰਿਹਾ ਵੀ ਉਹਦੀ ਨਾ ਬਣਾਈਏ ਕੋਈ ਵੀਡੀਓ ਵੂਡੀਓ ਬਣਾ ਕੇ ਨਾ, ਤੇ ਫਿਰ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਤੇ ਮੇਰੇ ਕੋਲ ਬਹੁਤ ਮਤਲਬ ਗਾਣੇ ਦੀ ਕਾਪੀ ਭਰੀ ਪਈ ਆ। ਕਿਸੇ ਵੇਲੇ ਜਿਸ ਤਰ੍ਹਾਂ ਮੰਨ ਲਓ ਸਕੂਲ ਟਾਈਮ ਵੀ ਮੈਂ ਗਾਉਂਦਾ ਵਜਾਉਂਦਾ ਹਾਂ, ਤੇ ਹੁਣ ਵੀ ਜਿਹੜਾ ਵਾ ਹੁਣ ਵੀ ਮੇਰਾ ਗਾਉਣ ਵਜਾਉਣ ਦਾ ਜਿਹੜਾ ਸ਼ੌਂਕ ਆ ਨਾ ਉਹ ਅਜੇ ਵੀ ਕਿਸੇ ਵੇਲੇ ਜਾਗ ਪੈਂਦਾ। ਜਦੋਂ ਮੈਂ ਕਿਤੇ ਫ੍ਰੀ ਹੋਵਾਂ ਨਾ, ਇਕੱਲਾ ਹੋਵਾਂ, ਫਿਰ ਮੇਰੇ ਮਨ ਦੇ ਵਿੱਚ ਇਹੋ ਜਿਹੇ ਥੋਟ ਆਉਂਦੇ ਆ ਵੀ ਇਕੱਲਾ ਹੀ ਗਾਣੇ ਗੁਣੇ ਲਿਖੀ ਜਾਂਦਾ ਨਾ। ਚਲੋ ਤੇ ਬਾਕੀ ਅੱਜ ਮੈਂ ਤੁਹਾਨੂੰ ਨਾ ਇੱਕ ਦੋ ਲਾਈਨਾਂ ਹੀ ਸੁਣਾਉਣੀਆਂ, ਮੈਂ ਜ਼ਿਆਦੀਆਂ ਨਹੀਂ, ਕਿਉਂਕਿ ਇਹ ਚੀਜ਼ ਦੀ ਪ੍ਰਾਈਵੇਸੀ ਰੱਖਣੀ ਬੜੀ ਜ਼ਰੂਰੀ ਆ। ਤੇ ਮੈਂ ਲਿਖ ਰਿਹਾ ਸੀ, ਹੁਣ ਵੀ ਦਿਮਾਗ ਮੇਰਾ ਚੱਲਣ ਦਿਆ ਵੀ ਕਿਤੇ ਨਾ ਕਿਤੇ ਗਾਣਾ ਲਿਖੀਏ, ਫਿਰ ਇਸ ਕਰਕੇ ਹੀ ਮੈਂ ਵੀਡੀਓ ਬਣਾਈ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਜੀ ਇਹ, ਠੀਕ ਹੈ ਜੀ। ਤੇ ਬਾਕੀ ਨੰਨੋ ਸਾਡੀ ਵੀ ਅੱਜ ਸਾਥ ਦੇਣ ਦੀ ਮੇਰਾ। ਨੰਨੋ ਸਾਡੀ ਉਸ ਤਰ੍ਹਾਂ ਭਾਵੇਂ ਪੜ੍ਹੇ ਲਿਖੇ ਨਾ, ਪਰ ਇਹਦੇ ਕੋਲ ਪੈਨ ਤੇ ਕਾਪੀ ਬਹੁਤ ਲਾਜ਼ਮੀ ਹੁੰਦੀ ਆ। ਸਵੇਰੇ ਸਵੇਰੇ ਤੜਕੇ ਜਦੋਂ ਅਸੀਂ ਸੁੱਤੇ ਹੁੰਦੇ ਆ ਤੇ ਇਹ ਬਸ ਇਹਨੇ ਕਾਪੀ ਖੋਲ੍ਹ ਕੇ ਤੇ ਇਹਨੇ ਤੜਕੇ ਹੀ ਬਸ ਪੜ੍ਹਨਾ ਨਹੀਂ ਕੱਖ ਵੀ, ਉਹਦੀਆਂ ਫੋੜਾਂ ਫੂੜਾਂ ਵੇਖੀ ਜਾਣੀਆਂ ਕਾਪੀ ਦੇ ਵਿੱਚੋਂ। ਤੇ ਨੰਨੋ ਸਾਡੀ ਬਹੁਤ ਸ਼ੈਤਾਨ ਆ। ਨੰਨੋ ਨੂੰ ਪੁੱਛਦੇ ਆ ਕਿੰਨਵੀਂ ਚ ਹੋ ਗਈ ਆ। ਨੰਨੋ ਇਹ ਇੱਧਰ ਵੇਖ, ਕਿੰਨਵੀਂ ਚ ਹੋ ਗਈ ਆ?
ਵੀਹ।
ਵੀਹ ਚ। ਵੀਹ ਦੇ ਕਲਾਸਾਂ ਬਾਜੇ ਤੱਕ ਨਹੀਂ ਬਣੀਆਂ, ਤੂੰ ਵੀਹ ਚ ਕਿਸ ਤਰ੍ਹਾਂ ਹੋ ਗਈਆਂ ਨੀ? ਹੈਂ, ਕਿੰਨਵੀਂ ਚ ਹੁਣ ਹੈ ਨੰਨਿਆ? ਕਿੰਨਵੀਂ ਚ ਹੁਣ ਹੈਂ?
ਸਿਕਸ ਚ।
ਲਓ ਜੀ, ਸਿਕਸ ਚ। ਇਹ ਨੰਨੋ ਸਾਡੀ ਛੇਵੀਂ ਚ ਹੋ ਗਈ ਆ। ਨੰਨੋ ਫਿਰ ਇੱਥੇ ਆ ਆਹ ਕਾਪੀ ਪਈ ਓ, ਇਹ ਨਾ ਊੜਾ ਲਿਖ ਕੇ ਵਿਖਾ ਮੈਨੂੰ ਇੱਕ। ਆ ਲੈ ਨੰਨੋ, ਊੜਾ ਲਿਖ ਕੇ ਵਿਖਾ। ਇਹ ਲਿਖ ਲਿਖ, ਸੋਚ ਨਾ, ਲਿਖ ਊੜਾ। ਇੱਕ ਮਿੱਤਰੋ ਇਹ ਖੱਬੂ ਆ, ਇਹ ਤਾਂ ਚੱਲਦਾ ਹੀ ਹੱਥ ਖੱਬਾ ਵਾ। ਇੱਥੇ ਕਿ ਜੇ ਲਿਖ ਥੱਲੇ ਜੇ, ਥੱਲੇ ਜੇ ਲਿਖਦੇ ਜਿਆਦੀ ਕਾਪੀ ਖਰਾਬ ਨਾ ਹੋਵੇ ਜਿਹੜੀ। ਆਪਾਂ ਵਿਖਾਉਣੀ ਆ ਸਾਰਿਆਂ ਨੂੰ ਵੀ ਨੰਨੋ ਸਾਡੀ ਬਹੁਤ ਪੜ੍ਹੀ ਲਿਖੀ ਆ, ਕਿਤੇ ਪੰਗਾ ਨਾ ਪਾਵਿਓ ਪੜ੍ਹਾਈ 'ਚ। ਉਹ ਤੇਰਾ ਭਲਾ ਜੇ, ਇਹ ਕੀ ਬਣਾਤਾ ਈ?
ਪੂਰਾ।
ਊੜਾ। ਇਹ ਤੇ ਮੇਰੇ ਵਾਲੇ ਪਾਸਿਓਂ ਲੱਗਣ ਦਿਆ ਵਾ ਵੀ ਊੜਾ, ਇਹ ਤੇ ਤੇਰੇ ਵਾਲੇ ਪਾਸਿਓਂ ਕੀ ਲੱਗਣ ਦਿਆ ਮੈਨੂੰ? ਇਹ ਇਹ ਸਮਝ ਜੀ ਨਹੀਂ ਲੱਗੀ ਮੈਨੂੰ।
ਏ ਲਿਖ ਏ। ਏ ਲਿਖ।
ਇਹ ਲਿਖੋ।
A for apple.
ਮੈਨੂੰ ਨਹੀਂ ਆਉਂਦਾ।
ਕੀ ਨਹੀਂ ਆਉਂਦਾ?
One one.
ਮੈਨੂੰ ਤਾਂ ਇਹ ਆਉਂਦਾ ਵਾ ਵੀ ਇਹ ਸਕੂਲ ਦੇ ਵਿੱਚ ਛੇਵੀਂ 'ਚ ਕਿਸ ਤਰ੍ਹਾਂ ਹੋ ਗਈ ਤੂੰ?
ਇਹ ਖਾਣ ਜਾਂਦੀ ਹੈ ਰੋਟੀ ਪਾਣੀ।
ਹੈ ਨੀ ਰੋਟੀ ਪਾਣੀ ਖਾਣ ਜਾਨੀ ਬਸ ਉੱਥੇ? ਹੈਂ, ਛੇਵੀਂ 'ਚ ਕਿਸ ਤਰ੍ਹਾਂ ਕਰਤਾ ਤੈਨੂੰ
ਮਾਮਾ
ਮੈਮ ਨੇ? ਚਲੋ ਆ ਕਰੋ ਫਿਰ ਇਹਦਾ, ਮੰਮੀ ਫਿਰ ਆਵਾਜ਼ਾਂ ਮਾਰਦੀ, ਫਿਰ ਥੱਲੇ ਚੱਲ ਜੀ। ਏ ਬੀ ਸੀ ਲਿਖ ਕੇ ਦਿਖਾ। ਆ ਲਿਖਿਆ ਨਹੀਂ ਉਹ? ਨਹੀਂ ਆਉਂਦਾ ਹੈਂ?
ਮਨੂੰ ਦੇ ਤਾਂ ਬੋਲ।
ਤੂੰ ਕਹ ਮੇਰੇ ਹੱਥ ਖੜੇ ਆ, ਮੇਰੇ ਕੋਲ ਨਹੀਂ ਲਿਖਿਆ ਜਾਣਾ। ਹੈ ਨੀ? ਕਹਿ ਹੱਥ ਖੜੇ ਮੇਰੇ, ਕਹਿ ਦੇ। ਹੈ ਨੀ?
ਵਨ ਟੂ ਸੁਣਾ ਚੱਲ, ਵਨ ਟੂ ਆਉਂਦਾ ਤੈਨੂੰ, ਬੋਲਣਾ ਆਉਂਦਾ ਵਾ।
ਨਹੀਂ, ਚੱਲ ਵਨ ਟੂ ਇਹਨੂੰ ਕਿੱਥੇ ਆਉਂਦਾ, ਇਹ ਕੁੜੀ ਨੂੰ ਨਹੀਂ ਆਉਂਦਾ ਕੁਛ ਵੀ। ਇਹ ਮਿੱਤਰੋ ਇਹ ਇਹ ਨਾ ਕੁੜੀ ਸਾਡੀ ਬਸ ਪੜ੍ਹ ਗਈ ਆ,
ਨੂੰ ਦੇ ਤੇ
ਐਮ ਏ
ਇਹਨੇ ਬਸ ਇਹਨੂੰ ਕਰਾਉਣੀਆਂ ਆਪਾਂ ਕਿੰਨੀ ਕਰਨੀਆਂ?
ਪਲੱਸ ਟੂ
ਦਸ ਕਰਨੀਆਂ ਹੀ, ਦਸ।
ਦਾ
ਕਿ ਪਲੱਸ ਟੂ।
ਚਲੋ ਆਂਦੀ ਦਸ ਕਰਨੀਆਂ, ਦਸ ਕਰਕੇ ਤੇ ਫਿਰ ਆ ਪਲੱਸ ਟੂ ਹੋ ਜਾਣੀ ਤੇਰੇ ਕੋਲ ਜਾਂਦਿਆਂ ਹੀ।
ਪਾਜੂ
ਦਸ ਕਰਕੇ ਤੇ ਫਿਰ ਚਲੋ ਨੰਨੋ ਸਾਡੀ ਫ੍ਰੀ, ਫਿਰ ਫਿਰ ਸਾਰੀ ਜ਼ਿੰਦਗੀ ਫਿਰ ਐ ਰਮਾਨ ਨਾਲ ਫਿਰ ਇਹਦਾ ਵਿਆਹ ਕਰ ਦੇਣਾ ਆਪਾਂ ਛੇਤੀ, ਹੈ ਨੀ? ਫਿਰ ਆਪਾਂ ਪ੍ਰਾਹੁਣਾ ਲੱਭਾਂਗੇ ਕੋਈ ਚੰਗਾ ਜਿਹਾ, ਪਲੱਸ ਟੂ ਵਾਲਾ ਪ੍ਰਾਹੁਣਾ ਲੱਭਾਂਗੇ ਇਹਦਾ, ਹੈ ਨੀ? ਤੇ ਚਲੋ ਜੀ ਕਰਦੇ ਹਾਂ ਆਪਾਂ। ਮੈਂ ਨਾ ਤੁਹਾਨੂੰ ਗਾਣਾ ਸੁਣਾਉਣਾ ਜਿਹੜਾ ਮੈਂ ਲਿਖਿਆ। ਇੱਕ ਮੈਂ ਨਾ ਗਾਣਾ ਲਿਖਿਆ ਸੀ ਰੋਡਵੇਜ ਵਾਲਾ, ਉਹ ਮੈਂ ਗਾਣਾ ਲਿਖਿਆ ਸੀ, ਤੁਹਾਨੂੰ ਮੈਂ ਸੁਣਾ ਦਿੰਦਾ ਵਾਂ ਗਾਣਾ ਕਿਸ ਤਰ੍ਹਾਂ ਦਾ ਸੀ। ਉਹ ਲਿਖਿਆ ਸੀ ਵੀ ਰੋਡਵੇਜ ਵਾਲਿਆਂ ਨੇ ਕੀਤੀ ਹੜਤਾਲ ਨੀ, ਆਉਣ ਜਾਣ ਲੱਗੀਏ ਅੱਜ ਹੋਊ ਮੰਦਾ ਹਾਲ ਨੀ, ਤੂੰ ਤਾਂ ਧੁੱਪ ਵਿੱਚ ਬਣੀ ਖੜ ਕੰਧ ਨੀ, ਬਹਿ ਜਾ ਹਾਂਡੇ ਤੇ ਸੋਹਣੀਏ, ਬੱਸਾਂ ਨੇ ਪੰਜਾਬ ਵਿੱਚ ਬੰਦ ਨੀ। ਇਹ ਲਾਈਨਾਂ ਲਿਖੀਆਂ ਸੀ ਦੋ ਚਾਰ, ਤੇ ਬਸ ਇਸ ਤਰ੍ਹਾਂ ਹੀ ਮਾੜਾ ਮੋਟਾ ਜਿਹਾ ਲਿਖ ਦਈਦਾ, ਤੇ ਕੁਝ ਸੈਡ Song ਵੀ ਲਿਖੇ ਆ, ਤੇ ਸਕੂਲ ਟਾਈਮ ਬੜਾ ਹੀ ਲਿਖਦਾ ਰਿਹਾ ਮੈਂ।
ਅਰੇ ਉਹਦੀ
ਸੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਅਗਲੇ ਨਵੇਂ ਵਲੌਗ ਦੇ ਵਿੱਚ। ਜਿਹੜਾ ਹੁਣ ਆਪਾਂ ਬਣਾਉਣਾ ਵਾ, ਉਹ ਫਿਰ ਕੱਲ੍ਹ ਨੂੰ ਆਪਾਂ ਅਪਲੋਡ ਕਰਾਂਗੇ। ਇਹ ਜਿਹੜਾ ਵਾ ਤੁਹਾਡੇ ਨਾਲ ਮੈਂ ਅੱਜ ਹੀ ਸ਼ੇਅਰ ਕਰਤਾ, ਠੀਕ ਹੈ ਜੀ। ਤੇ ਬਾਕੀ ਚੈਨਲ ਆਪਣਾ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਨੱਪ ਲਿਆ ਕਰੋ, ਕਿਉਂਕਿ ਆਉਣ ਵਾਲੀਆਂ ਵੀਡੀਓ ਜਿੰਨੀਆਂ ਵੀ ਆ ਤੁਹਾਡੇ ਤੱਕ ਪਹੁੰਚ ਸਕਣ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਵਲੌਗ ਅਗਲੇ ਦੇ ਵਿੱਚ ਆਪਾਂ। ਓਕੇ ਜੀ, thanks for watching, Sat Sri ਅਕਾਲ ਜੀ।